ਅੱਜ ਤੇ ਵੀ ਆ ਜਾਣਗੇ ਕਿ ਇਹਨਾਂ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਹੈਗੇ ਆ, ਉਹਨਾਂ ਨੇ ਕਾਰ ਜਿਹੜੀ ਸਕਾਰਪੀਓ ਐਨ ਹੈਗੀ ਹੈ 0025 ਨੰਬਰ, ਉਹ ਇਹਨਾਂ ਨੇ ਨਜਾਇਜ਼ ਹੋਈ। ਤਾਂ ਮੈਂ ਇਮੀਡੀਏਟਲੀ ਸੀਪੀ ਸਾਹਿਬ ਨੂੰ ਇਨਫਾਰਮ ਕੀਤਾ, ਡੀਸੀਪੀ ਮਿਸਟਰ ਦਵਿੰਦਰ ਸਿੰਘ ਜੀ ਨੂੰ ਇਨਫਾਰਮ ਕੀਤਾ ਕਿ ਇੱਦਾਂ ਕਰਕੇ ਗੱਡੀ ਹੋਏਗੀ। ਥੋੜੀ ਦੇਰ ਬਾਅਦ ਹੀ ਉੱਥੇ ਲਾਈਵ ਹੋ ਗਏ ਮਿਸਟਰ ਗੁਰਪ੍ਰੀਤ ਬੇਦੀ। ਉਹਨਾਂ ਨੇ ਦਿਖਾਇਆ ਕਿ ਇਹ ਜੀ ਇੱਦਾਂ ਆਏ, ਇੱਦਾਂ ਹੋਏ, ਆਪਣੀ ਸਟੋਰੀ ਬਣਾ ਕੇ ਦੱਸਣ ਲੱਗ ਗਏ। ਤੇ ਉਹ ਭੁੱਲ ਗਏ ਇੱਕ ਗੱਲ, ਗੱਲਾਂ ਗੱਲਾਂ ਦੇ ਵਿੱਚ ਉਹ ਗੱਲਾਂ ਗੱਲਾਂ 'ਚ ਕਹਿ ਗਏ ਕਿ ਹੁਣ ਸਾਡੇ ਕੋਲ ਗੱਡੀ ਆ ਗਈ ਹੈ ਤੇ ਇਹਦੇ ਵਿੱਚ ਨਜਾਇਜ਼ ਸ਼ਰਾਬ ਤੇ ਅਸੀਂ ਨਜਾਇਜ਼ ਆਪਣਾ ਕੀ ਕਹਿੰਦੇ ਹੈਗੇ ਆ ਰਾਸ਼ਨ ਰੱਖਦੀ। ਇਹ ਇਹਨਾਂ ਨੇ ਕਹਿ ਦਿੱਤਾ ਨਜਾਇਜ਼ ਸ਼ਰਾਬ ਤੇ ਨਜਾਇਜ਼ ਰਾਸ਼ਨ। ਮੈਂ ਉਹਦੀ ਵੀਡੀਓ ਤੁਹਾਨੂੰ ਦਿਖਾਉਂਦਾ ਹੈਗਾ, ਜਿਹੜੀ ਵੀਡੀਓ ਤੁਹਾਡੇ ਸਾਹਮਣੇ ਹੈ। ਇਹ ਨਜਾਇਜ਼ ਸ਼ਰਾਬ ਦਾ ਨਜਾਇਜ਼ ਰਾਸ਼ਨ ਰੱਖਦੇ ਆ, ਉਹਦੀ ਫਿਰ ਵੀਡੀਓ ਬਣਾ ਲਓ। ਆਹ ਇਹ ਐਪਲੀਕੇਸ਼ਨ ਸਾਫ਼ ਲਿਖਿਆ ਹੈ ਜੋ ਤੇ ਇਨਸੀਡੈਂਟ ਹੋਇਆ। ਹੁਣ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਦੇਖੋ ਨਜਾਇਜ਼ ਤਾਂ ਬਹੁਤ ਕਰੀ ਜਾਂਦੇ, ਕਦੀ ਨਜਾਇਜ਼ ਗੱਡੀਆਂ ਰੱਖ ਲੈਂਦੇ ਹੈਗੇ ਆ, ਕਦੀ ਨਜਾਇਜ਼ ਸ਼ਰਾਬ ਪਾ ਦਿੰਦੇ ਹੈਗੇ ਆ, ਠੀਕ ਹੈ। ਜਦੋਂ ਇਹਨਾਂ ਦੇ ਇੰਸਟੈਡ ਆਫ ਕਿ ਇਹਨਾਂ ਦੇ ਬੰਦੇ ਜਿਹੜੇ ਗਲਤ ਕੰਮ ਕਰ ਰਹੇ ਆ, ਜਦੋਂ ਕੋਈ ਐਕਸਪੋਜ਼ ਕਰਦਾ ਤਾਂ ਕੰਮ ਕੀ ਕਰਦੇ ਜੀ, ਅਸੀਂ ਜਿਹਨੂੰ ਫੜ ਕੇ ਉਲਟੇ ਜਿਹੜਾ ਕੰਪਲੇਨੈਂਟ ਆ ਅਸੀਂ ਉਹਦੇ ਖਿਲਾਫ ਹੀ ਦਰਖਾਸਤ ਦੇ, ਉਹਦੇ ਖਿਲਾਫ ਕੰਪਲੇਂਟ ਕਰਦੇ। ਇਹ ਬਹੁਤ ਹੀ ਮਾੜੀ ਗੱਲ ਹੈ। ਦੇਖੋ ਮੈਂ ਪਹਿਲੇ ਕਿਹਾ ਸੀਗਾ ਕਿ ਤੁਸੀਂ ਨਾ ਮੈਨੂੰ ਛੇੜੋ ਨਾ, ਮੈਂ ਕਾਨੂੰਨ ਨਾਲ ਚੱਲਣ ਵਾਲਾ ਬੰਦਾ, ਅਸੀਂ ਗੈਰ ਕਾਨੂੰਨੀ ਕੰਮ ਨਾ ਤਾਂ ਕੀਤਾ ਵਾ ਨਾ ਕਰਨਾ ਹੈਗਾ, ਪਰ ਜੇ ਤੁਸੀਂ ਕਰੋਗੇ ਤਾਂ ਜਵਾਬ ਮੈਂ ਦੇਣਾ ਆਉਂਦਾ ਹੈਗਾ। ਇਹ ਗੱਲ ਮੈਂ ਤੁਹਾਨੂੰ ਗਰੰਟੀ ਕਰ ਦਿੰਦਾ, ਜਿਹੜੀ ਨਜਾਇਜ਼ ਸ਼ਰਾਬ ਤੁਸੀਂ ਵਿੱਚ ਪੇਟੀਆਂ ਤੋਂ ਰੱਖੀਆਂ ਨੇ ਨਾ, ਇਹ ਤੁਹਾਨੂੰ ਨਾ ਬਹੁਤ ਹੀ ਮਹਿੰਗੀਆਂ ਪੈਣੀਆਂ ਹੈਗੀਆਂ। ਤੁਹਾਨੂੰ ਸੋਚ ਨਹੀਂ ਸਕਦੇ ਕਿ ਉਹ ਮਿਸਟਰ ਸੰਜੀਵ ਅਰੋੜਾ ਜੀ ਤੁਹਾਨੂੰ ਕਿੱਥੇ ਤੱਕ ਲੈ ਕੇ ਜਾਏ।
ਸੋ ਅੱਜ ਤੁਸੀਂ ਸ਼ੁਰੂਆਤ ਕਰ ਲਈ ਹੈ, ਖਤਮ ਮੈਂ ਕਰੂੰਗਾ। ਤੁਹਾਨੂੰ ਮੈਂ ਦੱਸ ਦਿੰਦਾ, ਇਹ ਸ਼ੁਰੂਆਤ ਤੁਹਾਡੀ ਹੈ, ਖਤਮ ਮੈਂ ਕਰੂੰਗਾ। ਔਰ ਅਦਾਲਤਾਂ ਤੋਂ ਵੱਧ ਖਤਮ ਨਹੀਂ ਕਰ ਸਕਦਾ। ਆ ਜਿਹੜੇ ਆਪਾਂ ਕੱਲ੍ਹ ਲੋਕਾਂ ਨੇ ਤੁਹਾਨੂੰ ਖਤਮ ਕਰ ਦੇਣਾ ਵੋਟਾਂ ਪਾ ਕੇ, ਦੱਸ ਦੇਣਾ ਕਿ ਤੁਹਾਡੇ ਜਿੰਨੀਆਂ ਵਧੀਕੀਆਂ ਨੇ ਉਹਦੇ ਖਿਲਾਫ ਵੋਟ ਕਿਹਨੂੰ ਪਾਉਂਦੇ ਹੈਗੇ। ਸੋ ਮੇਰੀ ਹੁਣ ਬੇਨਤੀ ਹੈ ਕਿ ਆ ਉਲਟੇ ਕੰਮ ਬੰਦ ਕਰ ਦਿਓ, ਨਸ਼ੇ ਵੇਚਣੇ ਬੰਦ ਕਰ ਦਿਓ, ਆਹ ਨਜਾਇਜ਼ ਸ਼ਰਾਬਾਂ ਪਾਣੀਆਂ ਬੰਦ ਕਰ ਦਿਓ, ਨਜਾਇਜ਼ ਕੱਪੜੇ ਦੇਣੇ ਬੰਦ ਕਰ ਦਿਓ, ਨਜਾਇਜ਼ ਪੈਸੇ ਦੇਣੇ ਬੰਦ ਕਰ ਦਿਓ। ਇਹ ਜਦ ਤੱਕ ਸਾਰਾ ਕੁਝ ਬੰਦ ਨਹੀਂ ਨਾ ਕਰਦੇ ਹੈਗੇ, ਤਦ ਤੱਕ ਪੰਜਾਬ ਨਾ ਇਹ ਰੰਗਲਾ ਪੰਜਾਬ ਨਹੀਂ ਬਣਨਾ, ਬਸ ਗੰਦਲਾ ਪੰਜਾਬ ਹੀ ਬਣਾਇਆ ਹੋਇਆ ਤੇ ਬੰਦਲਾ ਪੰਜਾਬ ਹੀ।